ਸਾਰੇ ਭੈਣ ਭਰਾਵਾਂ ਨੂੰ ਪਿਆਰ ਭਰੀ ਜੈ ਮਸੀਹ ਦੀ। ਅੱਜ ਅਸੀਂ ਸ਼ਾਮ ਦੇ ਸਮੇਂ ਦੇ ਵਿੱਚ ਪਰਮੇਸ਼ਰ ਦੀ ਪਾਕ ਪਵਿੱਤਰ ਹਜ਼ੂਰੀ ਵਿੱਚ ਇਕੱਠੇ ਹੋਏ ਹਾਂ। ਧੰਨਵਾਦ ਕਰਦੇ ਉਸ ਮਹਾਨ ਖੁਦਾਵੰਦ ਦਾ, ਜਿਨ੍ਹਾਂ ਨੇ ਹੁਣ ਤੱਕ ਸਾਨੂੰ ਸੰਭਾਲਿਆ, ਆਪਣੇ ਖੰਭਾਂ ਹੇਠਾਂ ਸਾਨੂੰ ਛੁਪਾ ਕੇ ਰੱਖਿਆ, ਸੱਚੀ ਸਹਾਇਤਾ ਸਾਨੂੰ ਦਿੱਤੀ, ਰੋਜ਼ ਦੀ ਰੋਟੀ ਸਾਨੂੰ ਦਿੱਤੀ, ਰੋਜ਼ ਦੇ ਸਾਹ ਸਾਨੂੰ ਬਖਸ਼ੇ। ਸ਼ੁਕਰ ਧੰਨਵਾਦ ਕਰਦੇ ਉਸ ਮਹਾਨ ਖੁਦਾਵੰਦ ਦਾ, ਜੋ ਬਰਕਤ ਅਤੇ ਆਸ਼ੀਸ਼ ਦੇਣ ਵਾਲਾ ਪਰਮੇਸ਼ਰ ਆ ਔਰ ਉਹਦੀ ਕਿਰਪਾ ਸਦਾ ਦੀ ਹੈ। ਅੱਜ ਅਸੀਂ ਸਭ ਦੇ ਸਭ ਉਸ ਪਰਮੇਸ਼ਰ ਦੀ ਕਿਰਪਾ ਦੇ ਵਿੱਚ ਬਣੇ ਰਹਿਣ ਦੇ ਲਈ ਕੁਝ ਗੱਲਾਂ ਸਿੱਖ ਰਹੇ ਸੀ ਕਿ ਬਹੁਤ ਸਾਰੇ ਲੋਕ ਨੇ ਜੋ ਆਪਣੇ ਸ਼ਬਦਾਂ ਦਾ ਇਸਤੇਮਾਲ ਕਰਦੇ ਨੇ ਕਿ ਅਸੀਂ ਮਸੀਹ ਦੇ ਵਿੱਚ ਚੱਲਦੇ ਹਾਂ। ਸੋ ਅਸਲੀ ਤਰੀਕਾ ਕੀ ਹੈ ਮਸੀਹ ਦੇ ਵਿੱਚ ਚੱਲਣ ਦਾ? ਕਿ ਖੁਦਾ ਦੇ ਵਿੱਚ ਆਪਣੀ ਜੜ੍ਹ ਮਜ਼ਬੂਤ ਕਰੋ, ਵਿਸ਼ਵਾਸ ਦੀ ਜੜ੍ਹ, ਔਰ ਪਰਮੇਸ਼ਰ ਦੇ ਨਾਲ ਇੱਕ ਅੱਛੇ ਤਰੀਕੇ ਨਾਲ ਸੰਗਤੀ ਕਰੋ, ਪੂਰੇ ਵਿਸ਼ਵਾਸ ਅਤੇ ਧੰਨਵਾਦ ਦੇ ਨਾਲ। ਖੁਦਾ ਦੇ ਰਾਜ ਅਤੇ ਉਹਦੀ ਮਹਿਮਾ 'ਚ ਵਧਦੇ ਜਾਓ, ਕਿਉਂਕਿ ਖੁਦਾ ਸੱਚਮੁੱਚ ਸਾਡੇ ਤੋਂ ਆਪਣੇ ਸ਼ਬਦਾਂ ਦੀ ਮਹਿਮਾ ਤੋਂ ਬਿਨਾਂ ਕੁਝ ਨਹੀਂ ਚਾਹੁੰਦਾ। ਵਫਾਦਾਰੀ ਕਰੋ, ਇਨਸਾਨੀ ਸੁਭਾਅ ਨੂੰ ਛੱਡ ਕੇ ਨਵੇਂ ਇਨਸਾਨੀਅਤ ਦੇ ਚਾਲ ਚੱਲਣ 'ਚ ਨਵੇਂ ਬਣੋ। ਅਤੇ ਇੱਕ ਹੋਰ ਚਾਲ ਚੱਲਣ ਹੈ ਜਿਸ ਨੂੰ ਅਸੀਂ ਕਹਿ ਸਕਦੇ ਹਾਂ ਕਿ ਅਸੀਂ ਮਸੀਹ ਦੇ ਵਿੱਚ ਚੱਲਦੇ ਹਾਂ, ਔਰ ਉਹ ਕੀ ਤਰੀਕਾ ਹੈ ਖੁਦਾ ਵਿੱਚ ਚੱਲਣ ਦਾ ਅਤੇ ਕਿਸ ਤਰ੍ਹਾਂ ਅਸੀਂ ਖੁਦਾ ਦੇ ਵਿੱਚ ਚੱਲਦੇ ਹਾਂ, ਇਸ ਗੱਲ ਨੂੰ ਅਸੀਂ ਪ੍ਰੂਵ ਕਰ ਸਕਦੇ ਹਾਂ, ਕਲੀਅਰ ਕਰ ਸਕਦੇ ਹਾਂ, ਜਾਂ ਫਿਰ ਉਸ ਤਰੀਕੇ ਨਾਲ ਸਾਨੂੰ ਖੁਦਾ ਵਿੱਚ ਬੇਸ਼ੱਕ ਚੱਲਣਾ ਚਾਹੀਦਾ ਆ। ਔਰ ਉਹ ਕਿਹੜਾ ਤਰੀਕਾ ਹੈਗਾ, ਉਹ ਜਾਣਨ ਦੇ ਲਈ ਖੁਦਾ ਦੇ ਵਚਨ 'ਚੋਂ ਪੜ੍ਹਦੇ। ਮੱਤੀ ਸੋਲਾਂ ਉਹਦੀ ਚੌਵੀ ਤੋਂ ਲੈ ਕੇ ਅਠਾਈ ਨੰਬਰ ਆਇਤ ਤੱਕ ਅਸੀਂ ਪੜ੍ਹਦੇ ਹਾਂ। ਤਦ ਯਿਸੂ ਨੇ ਆਪਣੇ ਚੇਲਿਆਂ ਨੂੰ ਕਿਹਾ, ਜੇ ਕੋਈ ਮੇਰੇ ਪਿੱਛੇ ਆਉਣਾ ਚਾਹੇ, ਉਹ ਆਪਣੇ ਆਪ ਦਾ ਇਨਕਾਰ ਕਰੇ ਅਤੇ ਆਪਣੀ ਸਲੀਬ ਚੁੱਕ ਕੇ ਮੇਰੇ ਪਿੱਛੇ ਚੱਲੇ। ਕਿਉਂਕਿ ਜਿਹੜਾ ਆਪਣੀ ਜਾਨ ਬਚਾਉਣੀ ਚਾਹੇ, ਉਹ ਉਸ ਨੂੰ ਗਵਾ ਦੇਵੇਗਾ, ਪਰ ਜਿਹੜਾ ਮੇਰੇ ਲਈ ਆਪਣੀ ਜਾਨ ਗੁਆਵੇ, ਉਹ ਉਸ ਨੂੰ ਲੱਭ ਲਵੇਗਾ। ਕਿਉਂਕਿ ਮਨੁੱਖ ਨੂੰ ਕੀ ਲਾਭ ਜੇ ਸਾਰੀ ਦੁਨੀਆ ਨੂੰ ਜਿੱਤ ਲਵੇ, ਪਰ ਆਪਣੀ ਜਾਨ ਨੂੰ ਗਵਾ ਲਵੇ? ਅਥਵਾ ਮਨੁੱਖ ਆਪਣੀ ਜਾਨ ਦੇ ਬਦਲੇ ਕੀ ਦੇਵੇਗਾ? ਕਿਉਂ ਜੋ ਮਨੁੱਖ ਦਾ ਪੁੱਤਰ ਆਪਣੇ ਦੂਤਾਂ ਸਮੇਤ ਆਪਣੇ ਪਿਤਾ ਦੀ ਮਹਿਮਾ ਨਾਲ ਮੁੜ ਆਵੇਗਾ ਅਤੇ ਉਸ ਸਮੇਂ ਉਹ ਹਰੇਕ ਨੂੰ ਉਹਦੀ ਕਰਨੀ ਦਾ ਫਲ ਦੇਵੇਗਾ। ਮੈਂ ਤੁਹਾਨੂੰ ਸੱਚ ਆਖਦਾ ਹਾਂ ਜੋ ਕਈ ਇਹਨਾਂ ਵਿੱਚੋਂ ਜਿਹੜੇ ਇੱਥੇ ਖੜ੍ਹੇ ਹਨ, ਮੌਤ ਦਾ ਸਵਾਦ ਨਾ ਚੱਖਣਗੇ, ਜਦ ਤੱਕ ਮਨੁੱਖ ਦੇ ਪੁੱਤਰ ਨੂੰ ਆਪਣੇ ਰਾਜ ਵਿੱਚ ਆਉਂਦਾ ਨਾ ਵੇਖਣ। ਹਾਲੇਲੂਇਆ। ਸੋ ਅੱਜ ਦਾ ਵਚਨ ਸਾਨੂੰ ਦੱਸਦਾ, ਆਬਵੀਅਸਲੀ ਅਸੀਂ ਸਾਰੇ ਹੀ ਜਾਣਦੇ ਹਾਂ ਕਿ ਅਸੀਂ ਪਰਮੇਸ਼ਰ ਦੇ ਪਿੱਛੇ ਕਿਉਂ ਚੱਲਦੇ ਹਾਂ, ਕਿਉਂਕਿ ਅਸੀਂ ਚਾਹੁੰਦੇ ਹਾਂ ਵੀ ਅਸੀਂ ਸਦਾ ਦੇ ਜੀਵਨ ਨੂੰ ਪ੍ਰਾਪਤ ਕਰੀਏ। ਅਸੀਂ ਝੂਠੇ ਦੇਵੀ ਦੇਵਤੇ ਪਿੱਛੇ ਪੈ ਕੇ ਨਰਕ ਨਾ ਜਾਈਏ, ਪਰ ਅਸੀਂ ਸੱਚੇ ਪਰਮੇਸ਼ਰ ਦੇ ਪਿੱਛੇ ਲੱਗ ਕੇ ਸਵਰਗ ਨੂੰ ਚੱਲ ਜਾਈਏ। ਸੋ ਮਸੀਹ ਯਿਸੂ ਵੀ ਕੀ ਕਹਿੰਦਾ ਆ? ਕਹਿੰਦਾ ਤੁਹਾਡੇ ਵਿੱਚ ਜਿੰਨੇ ਲੋਕ ਖੜ੍ਹੇ ਨੇ, ਜੋ ਵਚਨ ਪ੍ਰਾਰਥਨਾ ਨੂੰ ਸੁਣਦੇ ਪਏ ਸੀ ਉਸ ਵੇਲੇ ਪ੍ਰਭੂ ਦੇ ਦੁਆਰਾ ਦਿੱਤੇ ਪ੍ਰਚਾਰ ਨੂੰ ਅਤੇ ਉਹਦੀਆਂ ਗੱਲਾਂ ਨੂੰ, ਕਹਿੰਦਾ ਤੁਹਾਡੇ ਵਿੱਚੋਂ ਐਸੇ ਬਹੁਤ ਸਾਰੇ ਲੋਕ ਹੋਣਗੇ ਜਿਹੜੇ ਮੌਤ ਨੂੰ ਕਹਿੰਦਾ ਨਾ ਚੱਖਣਗੇ, ਜਿਨ੍ਹਾਂ ਦੇ ਉੱਤੇ ਮੌਤ ਦਾ ਕਹਿੰਦਾ ਕੋਈ ਅਧਿਕਾਰ ਨਾ ਹੋਵੇਗਾ, ਜੋ ਕੀ ਆ ਪਰਮੇਸ਼ਰ ਦੇ ਰਾਜ ਵਿੱਚ ਜ਼ਰੂਰ ਵੜਨਗੇ। ਅਤੇ ਜਿਨ੍ਹਾਂ ਦੇ ਉੱਤੇ ਪਰਮੇਸ਼ਰ ਦਾ ਵਚਨ ਸਾਨੂੰ ਦੱਸਦਾ ਕਿ ਮੌਤ ਦਾ ਰਾਜ ਨਹੀਂ ਹੋਊਗਾ, ਭਾਵ ਕਿ ਉਹ ਖੁਦਾ ਨੂੰ ਪਸੰਦ ਆਉਣ ਵਾਲੇ ਹੋਣਗੇ ਅਤੇ ਉਹਨਾਂ ਦਾ ਚਾਲ ਚੱਲਣ ਖੁਦਾ ਨੂੰ ਪਸੰਦ ਆਉਣ ਵਾਲਾ ਹੋਏਗਾ। ਅਸੀਂ ਜਾਣਦੇ ਹਾਂ ਉਹਨਾਂ ਵਿੱਚ ਖੜ੍ਹੇ ਕੁਛ ਉਹਦੇ ਚੇਲੇ ਵੀ ਸੀ, ਔਰ ਅਸੀਂ ਸ਼ੋਰ ਹੈਗੇ ਇਸ ਚੀਜ਼ ਨੂੰ ਲੈ ਕੇ ਕਿ ਉਹਦੇ ਚੇਲੇ ਜਿਹੜੇ ਆ ਜ਼ਰੂਰ ਹੀ ਸਵਰਗ ਰਾਜ ਲਈ ਤਿਆਰ ਕੀਤੇ ਗਏ ਹੋਣਗੇ, ਚੁਣੇ ਗਏ ਹੋਣਗੇ।
ਪਰ it means ਇਹ ਨਹੀਂ ਸੀਗਾ ਵੀ ਉਹ ਹਮੇਸ਼ਾ ਲਈ ਅਮਰ ਰਹਿਣਗੇ। ਉਹ ਮਰੇ ਤਾਂ ਜ਼ਰੂਰ, ਪਰ ਕਹਿੰਦਾ ਓਨੀ ਚਿਰ ਮੌਤ ਦਾ ਸਵਾਦ ਨਹੀਂ ਚੱਖਣਗੇ ਜਿੰਨਾ ਚਿਰ ਉਹ ਮਨੁੱਖ ਦੇ ਪੁੱਤਰ ਨੂੰ ਆਪਣੇ ਵਿੱਚ ਆਉਂਦਾ ਨਾ ਵੇਖ ਲੈਣ। ਹੁਣ ਲੋਕਾਂ ਨੂੰ ਲੱਗਾ ਕਿ ਸਰੀਰਕ ਰੂਪ ਵਿੱਚ ਆਉਂਦਾ ਵੇਖਣਗੇ, ਪਰ ਆਪਣੇ 'ਚ ਆਉਂਦਾ ਭਾਵ ਉਹਨਾਂ ਦਾ ਸੁਭਾਅ ਆਪਣੇ ਵਿੱਚ ਆਉਂਦਾ, ਉਹਦਾ ਚਾਲ ਚੱਲਣ ਆਪਣੇ 'ਚ ਆਉਂਦਾ, ਜਾਂ ਫਿਰ ਉਹਦੀ ਲਾਈਫ, ਉਹਦੇ ਸੈਕਰੀਫਾਈਸਸ, ਜਾਂ ਫਿਰ ਉਹਦੇ ਜਿੰਨਾ ਦੁੱਖ ਆਪਣੀ ਲਾਈਫ 'ਚ ਆਉਂਦਿਆਂ ਵੇਖਣਾ। ਜਿਸ ਤਰ੍ਹਾਂ ਪਤਰਸ ਸੀ, ਅਸੀਂ ਦੇਖਦੇ ਹਾਂ ਪਤਰਸ ਨੂੰ ਵੀ ਕਰੂਸ 'ਤੇ ਚੜ੍ਹਾਇਆ ਗਿਆ, ਉਹਦੀ ਕਰੂਸ ਪੁੱਠੀ ਲਟਕਾ ਦਿੱਤੀ ਗਈ। ਪਤਰਸ ਨੂੰ ਕਿੰਨਾ ਤਾਨੇ ਦੇ ਕੇ ਕਿੰਨਾ ਮਾਰਿਆ ਕੁੱਟਿਆ ਗਿਆ। ਪੌਲਸ ਨੂੰ ਕਿੱਦਾਂ ਜੇਲ੍ਹਾਂ ਵਿੱਚ ਕਦੇ ਕਿੱਥੇ ਕਦੇ ਕਿੱਥੇ ਲੈ ਕੇ ਜਾਂਦੇ ਰਹੇ, ਕਿੰਨਾ ਉਹਨੂੰ ਵੀ ਦੁੱਖ ਦਿੱਤੇ ਗਏ। ਕਲਾਮ 'ਚ ਲਿਖਿਆ ਪਤਰਸ ਨੇ ਬਹੁਤ ਜ਼ਿਆਦਾ ਦੁੱਖ ਝੱਲਿਆ ਔਰ ਪੌਲਸ ਨੇ ਮਸੀਹ ਯਿਸੂ ਤੋਂ ਪੰਜ ਗੁਣਾ ਵੱਧ ਕੇ ਕੋੜੇ ਖਾਧੇ। ਸੋ ਮਸੀਹ ਯਿਸੂ ਨੇ ਆਪਣੇ ਚੇਲਿਆਂ ਬਾਰੇ ਅਤੇ ਉੱਥੇ ਖੜ੍ਹੇ ਹੋਰ ਵੀ ਲੋਕਾਂ ਬਾਰੇ ਕਿਹਾ ਸੀ ਕਿ ਤੁਹਾਡੇ ਵਿੱਚੋਂ ਐਸੇ ਬਹੁਤ ਸਾਰੇ ਲੋਕ ਹੋਣਗੇ, ਓਨੀ ਦੇਰ ਉਹ ਮਰਨਗੇ ਨਹੀਂ ਜਿੰਨੀ ਦੇਰ ਉਹ ਮਨੁੱਖ ਦੇ ਪੁੱਤਰ ਨੂੰ ਆਪਣੇ ਉੱਤੇ ਆਉਂਦਾ ਨਾ ਵੇਖਣ। ਸੋ ਕਿ ਉਹਨਾਂ ਦੇ ਅੰਦਰ ਮਸੀਹ ਦਾ ਸੁਭਾਅ ਆਇਆ, ਮਸੀਹ ਦੀ ਤਰ੍ਹਾਂ ਉਹਨਾਂ ਨੇ ਦੁੱਖ ਝੱਲੇ, ਮਸੀਹ ਦੀ ਤਰ੍ਹਾਂ ਉਹਨਾਂ ਨੇ ਪ੍ਰਚਾਰ ਕੀਤਾ, ਮਸੀਹ ਦੇ ਜਿਹੀ ਉਹ ਦਲੇਰ ਹੋ ਗਏ, ਮਸੀਹੀ ਸੁਭਾਅ ਉਹਨਾਂ ਦੇ ਅੰਦਰ ਆ ਗਿਆ। ਉਸੇ ਤਰ੍ਹਾਂ ਇੱਕ ਪੁਰਖ, ਇੱਕ ਔਰਤ, ਇੱਕ ਵਿਸ਼ਵਾਸੀ ਮਨੁੱਖ ਜੋ ਵੀ ਇਹ ਗੱਲ ਕਹਿੰਦਾ ਕਿ ਮੈਂ ਮਸੀਹ ਦੇ ਪਿੱਛੇ ਚੱਲਦਾ ਹਾਂ, ਉਹ ਇਸ ਵਚਨ ਨੂੰ ਨਾ ਭੁੱਲੇ ਜਿਹੜਾ ਮਸੀਹ ਯਿਸੂ ਨੇ ਆਪਣੇ ਚੇਲਿਆਂ ਨੂੰ ਕਿਹਾ ਅਤੇ ਉਹਦੇ ਚੇਲਿਆਂ ਨੇ ਉਸ ਵਚਨ ਨੂੰ ਪੂਰਿਆਂ ਕੀਤਾ ਅਤੇ ਫੇਰ ਹੀ ਉਹ ਸਵਰਗ ਰਾਜ 'ਚ ਵੜੇ ਅਤੇ ਫੇਰ ਉਹ ਪ੍ਰਭੂ ਦੇ ਚੇਲੇ ਕਹਾਉਣ ਦੇ ਯੋਗ ਹੋਏ ਅਤੇ ਫੇਰ ਹੀ ਉਹ ਧਰਮੀ ਪੁਰਖ ਠਹਿਰੇ ਅਤੇ ਫੇਰ ਹੀ ਉਹ ਉਹਨਾਂ ਨੇ ਕਿਹਾ ਕਿ ਮੈਂ ਆਪਣੀ ਚੰਗੀ ਲੜਾਈ ਲੜ ਚੁੱਕਿਆ ਹਾਂ, ਮੈਂ ਆਪਣੀ ਸਾਰੀ ਦੌੜ ਪੂਰੀ ਕਰ ਲਈ ਆ, ਮਤਲਬ ਮੈਂ ਅੱਛੇ ਤਰੀਕੇ ਨਾਲ ਦੌੜਿਆ, ਮੈਂ ਮਸੀਹ 'ਚ ਚੱਲਿਆ ਨਹੀਂ ਪਰ ਦੌੜਿਆ ਉਹ ਵੀ ਅੱਛੇ ਤਰੀਕੇ ਨਾਲ, ਮੈਂ ਹੁਣ ਆਪਣੀ ਦੌੜ ਪੂਰੀ ਕਰ ਲਈ ਹੈ। ਸੋ ਉਹਨਾਂ ਦਾ ਜੀਵਨ ਕਾਲ ਕਿਹੋ ਜਿਹਾ ਸੀ ਜਿਨ੍ਹਾਂ ਦਾ ਮਸੀਹ ਦੇ ਪਿੱਛੇ ਚੱਲਣਾ ਮਸੀਹ ਨੂੰ ਪਸੰਦ ਆਇਆ? ਉਹਨਾਂ ਦਾ ਜੀਵਨ ਕਾਲ, ਉਹਨਾਂ ਦਾ ਕਰੈਕਟਰ ਕਿਹੋ ਜਿਹਾ ਸੀ, ਉਹਨਾਂ ਦੇ ਸੈਕਰੀਫਾਈਸਸ ਕਿੱਦਾਂ ਦੇ ਸੀਗੇ? ਵਚਨ 'ਚ ਲਿਖਿਆ, ਯੀਸ਼ੂ ਕਹਿੰਦਾ ਚੌਵੀ ਨੰਬਰ ਆਇਤ 'ਚ ਕਹਿੰਦਾ, ਆਪਣੇ ਚੇਲਿਆਂ ਨੂੰ ਉਸਨੇ ਕਿਹਾ, ਜੇ ਕੋਈ ਮੇਰੇ ਪਿੱਛੇ ਆਉਣਾ ਚਾਹੇ ਤਾਂ ਉਹ ਆਪਣੇ ਆਪ ਦਾ ਇਨਕਾਰ ਕਰੇ ਅਤੇ ਆਪਣੀ ਸਲੀਬ ਚੁੱਕ ਕੇ ਮੇਰੇ ਪਿੱਛੇ ਆਵੇ। ਸੋ ਹੁਣ ਸਲੀਬ ਕੀ ਸੀ? ਅਸੀਂ ਜਾਣਦੇ ਹਾਂ ਕਲਾਮ 'ਚ ਲਿਖਿਆ ਕਾਠ ਸੀ ਨਾ ਜਿਹੜੀ ਉਸ ਵੇਲੇ ਕਾਠ ਦੀ ਬਣੀ ਹੋਈ ਸਲੀਬ। ਕਹਿੰਦੇ ਵਚਨ 'ਚ ਲਿਖਿਆ ਸ਼ਰਾਪਿਤ ਉਹ ਮਨੁੱਖ ਜਿਹੜਾ ਕਾਠ 'ਤੇ ਟੰਗਿਆ ਜਾਵੇ, ਭਾਵ ਕਿ ਸੰਸਾਰ ਵੱਲੋਂ ਸ਼ਰਾਪਿਤ ਹੋ ਜਾਓ। ਹੁਣ ਸਲੀਬ ਕੀ ਸੀ? ਸਲੀਬ ਦੀ ਸਜ਼ਾ ਕਲਾਮ 'ਚ ਲਿਖਿਆ ਬੇਹੱਦ ਦਰਦਨਾਕ, ਸ਼ਰਾਪਿਤ ਅਤੇ ਘਿਨਾਉਣੀ ਸਜ਼ਾ ਸੀ। ਸੋ ਮਸੀਹ ਯਿਸੂ ਕਹਿੰਦਾ ਲੋਕੀ ਨਹੀਂ ਤੁਹਾਨੂੰ ਸਲੀਬ ਦੇਣਗੇ, ਤੁਸੀਂ ਆਪ ਤਿਆਰ ਰਵੋ ਆਪਣੇ ਲਈ ਸਲੀਬ ਚੱਕਣ ਦੇ ਲਈ, ਕਿ ਜਿੰਨੇ ਸਲੀਬ 'ਤੇ ਦੁੱਖ ਦਿੱਤੇ ਜਾਂਦੇ ਆ ਨਾ ਇੱਕ ਮਨੁੱਖ ਨੂੰ, ਲੋਕੀ ਉਹ ਸਲੀਬ ਨੂੰ ਦੇਖ ਕੇ ਭੱਜਦੇ ਆ। ਗੈਰ ਕੌਮਾਂ ਦੇ ਲੋਕ ਉਹ ਸਲੀਬ ਨੂੰ ਦੇਖ ਕੇ ਭੱਜਦੇ ਆ ਕਿਉਂਕਿ ਉਹ ਸਲੀਬ ਬੇਹੱਦ ਦਰਦਨਾਕ ਹੈ। ਜੇ ਕਿਸੇ ਨੂੰ ਸਲੀਬ 'ਤੇ ਟੰਗਣਾ ਆ, ਜਾਂ ਤੁਹਾਨੂੰ ਬੰਨ੍ਹਣਾ ਪਏਗਾ ਜਾਂ ਉਹਦੇ ਵਿੱਚ ਠੋਕਣਾ ਪਏਗਾ। ਜਿਸ ਤਰ੍ਹਾਂ ਮਸੀਹ ਯਿਸੂ ਨੂੰ ਸਲੀਬ ਦੇ ਵਿੱਚ ਠੋਕਿਆ ਗਿਆ ਸੀ ਕਿੱਲਾਂ ਦੇ ਨਾਲ। ਜੇ ਕੋਈ ਬੰਨ੍ਹੇਗਾ ਵੀ ਤਾਂ ਵੀ ਬੁਰੇ ਬੰਨ੍ਹਿਆ ਜਾਏਗਾ, ਜੇ ਕੋਈ ਠੋਕੇਗਾ ਵੀ ਤਾਂ ਵੀ ਬੇਹੱਦ ਦੁੱਖ ਨਾਲ ਠੋਕਿਆ ਜਾਏਗਾ। ਔਰ ਸਲੀਬ ਦੇ ਉੱਤੇ ਬੰਦੇ ਨੂੰ ਇਸ ਲਈ ਟੰਗਿਆ ਜਾਂਦਾ ਸੀ ਤਾਂ ਕਿ ਉਹ ਮਰ ਜਾਵੇ।
ਆਪਣੇ ਆਪ ਹੀ ਉਹ ਮਰੇ, ਉਹ ਮੌਤ ਦਾ ਦੋਸ਼ ਆਪਣੇ ਤੇ ਨਹੀਂ ਸੀ ਲੈਣਾ ਚਾਹੁੰਦੇ। ਭਾਵ ਉਹਨੂੰ ਅੱਧ ਮਰਿਆ ਕਰਕੇ ਸਲੀਬ ਤੇ ਟੰਗਦੇ ਸੀ ਤਾਂ ਕਿ ਉਹ ਆਪਣੇ ਆਪ ਮਰ ਜਾਵੇ। ਸੋ ਸਲੀਬ ਦੀ ਸਜ਼ਾ ਕਿੰਨੀ ਭਿਆਨਕ ਹੈ। ਅੱਜ ਅਸੀਂ ਕਾਸ ਤੋਂ ਮਸੀਹ ਨੂੰ ਛੱਡ ਜਾਂਦੇ ਹਾਂ। ਮਸੀਹ ਨੇ ਸਾਡੇ ਕਰਜ਼ੇ ਨਹੀਂ ਦੂਰ ਕੀਤੇ, ਮਸੀਹ ਨੇ ਸਾਨੂੰ ਵੀਜ਼ਾ ਨਹੀਂ ਦਿੱਤਾ, ਮਸੀਹ ਨੇ ਸਾਨੂੰ ਕੰਮ ਨਹੀਂ ਦਿੱਤਾ, ਮਸੀਹ ਨੇ ਸਾਡੇ ਕਾਰੋਬਾਰ 'ਚ ਨੁਕਸਾਨ ਕਰਵਾਤਾ, ਮਸੀਹ ਨੇ ਸਾਨੂੰ ਰੋਗਾਂ ਤੋਂ ਆਜ਼ਾਦ ਨਹੀਂ ਕੀਤਾ। ਖੁਦਾ ਤਾਂ ਕਹਿ ਰਿਹਾ, ਤੁਸੀਂ ਬੇਹੱਦ ਦਰਦਨਾਕ ਸਲੀਬ ਨੂੰ ਮਸੀਹ ਦੇ ਕਰਕੇ ਕਬੂਲ ਕਰ ਲਓ, ਉਹਨੂੰ ਐਦਾਂ ਚੱਕ ਲਓ ਜਿੱਦਾਂ ਤੁਹਾਡੇ ਲਈ ਉਹ ਗਹਿਣਾ ਹੋਵੇ, ਜਿੱਦਾਂ ਤੁਹਾਡੇ ਲਈ ਉਹ ਇੱਕ ਤੋਹਫਾ ਹੋਵੇ, ਜਿਸ ਤਰ੍ਹਾਂ ਤੁਹਾਡੇ ਮੱਥੇ ਦਾ ਉਹ ਤਾਜ ਹੋਵੇ। ਇਸ ਤਰ੍ਹਾਂ ਸਲੀਬ ਨੂੰ ਚੱਕ ਕੇ ਮੇਰੇ ਪਿੱਛੇ ਆਓ। ਤੇ ਅਸੀਂ ਤਾਂ ਸਲੀਬ ਦਾ ਕੀ, ਸਲੀਬ ਤੇ ਜਾਣ ਤੋਂ ਪਹਿਲਾਂ ਵਾਲੇ ਕੰਡਿਆਂ ਤੋਂ ਹੀ ਡਰ ਗਏ। ਇਹ ਤਾਂ ਸਲੀਬ ਦੇ ਰਾਹ ਦੇ ਵਿੱਚ ਪਏ ਕੁਝ ਕੰਡੇ ਹੀ ਨੇ। ਜੇ ਕਿਸੇ ਨੂੰ ਕਰਜ਼ ਆ, ਕਿਸੇ ਨੂੰ ਬਿਮਾਰੀ ਆ, ਕਿਸੇ ਨੂੰ ਕੋਈ ਬੇਹੱਦ ਭਿਅੰਕਰ ਰੋਗ ਆ, ਜਾਂ ਕੋਈ ਲੋਕ ਉਹਦਾ ਵਿਰੋਧ ਕਰਦੇ ਨੇ, ਜਾਂ ਉਹਨੂੰ ਆਪਣੇ ਛੱਡ ਗਏ ਆ, ਜਾਂ ਉਹਦਾ ਲਾਸ ਹੋ ਗਿਆ ਆ, ਜਾਂ ਉਹ ਕਿਤੇ ਨਾ ਕਿਤੇ ਪ੍ਰੋਬਲਮ 'ਚ ਪੈ ਗਿਆ ਆ, ਇਹ ਤਾਂ ਸਿਰਫ ਸਲੀਬ ਦੇ ਰਾਹ ਨੂੰ ਜਾਂਦੇ ਕੁਝ ਕੰਡੇ ਨੇ। ਸਲੀਬ ਚੱਕਣੀ ਤਾਂ ਹਜੇ ਬਾਕੀ ਆ। ਇੱਕ ਮਸੀਹੀ ਵਿਸ਼ਵਾਸੀ ਭੈਣ ਭਾਈ ਜੋ ਕਹਿੰਦੇ ਆ ਕਿ ਅਸੀਂ ਖੁਦਾ ਦੇ ਵਿੱਚ ਚੱਲਦੇ ਆ, ਉਹ ਖੁਦਾ ਦੇ ਵਿੱਚ ਪਹਿਲਾ ਕਦਮ ਪੱਟਦੇ ਹੀ ਡਰ ਜਾਂਦੇ ਆ। ਪਰਮੇਸ਼ਰ 'ਚ ਜਾਵਾਂਗੇ, ਲੋਕ ਵਿਰੋਧੀ ਹੋ ਗਏ, ਖੁਦਾ 'ਚ ਜਾਵਾਂਗੇ, ਲੋਕਾਂ ਨੇ ਸਾਨੂੰ ਤਾਨੇ ਮਾਰਨੇ ਆ, ਸਾਡੇ ਬੱਚਿਆਂ ਦਾ ਰਿਸ਼ਤਾ ਨਹੀਂ ਹੋਣਾ, ਸਾਨੂੰ ਕਿਸੇ ਨੇ ਕੰਮ ਨਹੀਂ ਦੇਣਾ। ਖੁਦਾ 'ਚ ਵਧਾਂਗੇ ਅਸੀਂ, ਹੁਣ ਸਾਨੂੰ ਲੋਕੀ ਕੀ ਕਹਿਣਗੇ, ਸਾਡੇ ਤਾਂ ਕੰਮ ਹੀ ਨਹੀਂ ਬਣਦੇ, ਸਾਡੀ ਤਾਂ ਪ੍ਰਾਰਥਨਾ ਨਹੀਂ ਸੁਣੀ ਜਾਂਦੀ। ਹੁਣ ਲੋਕ ਕਹਿਣਗੇ ਪਤਾ ਨਹੀਂ ਕਦੋਂ, ਪਰ ਅਸੀਂ ਆਪ ਕਹਿਣਾ ਸ਼ੁਰੂ ਕਰ ਦਿੰਦੇ, ਪ੍ਰਭੂ ਕਦੋਂ ਸੁਣੇਗਾ, ਤੂੰ ਕਦੋਂ ਦਏਗਾ, ਅਸੀਂ ਤਾਂ ਚੰਗੇ ਹੀ ਬੜੇ ਆ, ਅਸੀਂ ਤਾਂ ਕਿਸੇ ਦਾ ਮਾੜਾ ਹੀ ਨਹੀਂ ਕੀਤਾ। ਫਿਰ ਅੰਤ ਥੱਕ ਹਾਰ ਕੇ ਬਹੁਤ ਸਿਆਣੇ ਮਸੀਹ ਵਿਸ਼ਵਾਸੀ ਭੈਣ ਭਾਈ ਜਿਹੜੇ ਹੁੰਦੇ ਉਹ ਪ੍ਰਾਰਥਨਾ ਕਰਨੀ ਛੱਡ ਦਿੰਦੇ ਆ ਕਿ ਨਾ ਜੀ, ਦੁੱਖ 'ਚ ਸਾਥੋਂ ਪ੍ਰਾਰਥਨਾ ਨਹੀਂ ਹੁੰਦੀ, ਪਹਿਲਾਂ ਪ੍ਰਭੂ ਸਾਨੂੰ ਕੁਛ ਪ੍ਰਾਰਥਨਾ ਕਰਨ ਦੀ ਹਿੰਮਤ ਵੀ ਦੇਵੇ। ਹੁਣ ਇਹ ਤਾਂ ਉਹ ਗੱਲ ਹੋ ਗਈ ਵੀ ਅਸੀਂ ਜੰਗ ਲੜਨ ਚੱਲੇ ਹਾਂ, ਅਸੀਂ ਤਾਂ ਫੇਰ ਲੜਾਂਗੇ ਜੇ ਸਾਹਮਣੇ ਵਾਲਾ ਬੰਦਾ ਸਾਥੋਂ ਹਾਰੇ ਹੀ ਹਾਰੇ। ਜੰਗ ਅਸੀਂ ਲੜਨੀ ਆ, ਅਗਲਾ ਵੀ ਜ਼ੋਰਾਵਰ ਆ, ਆਪਣੇ ਦਮ ਤੇ ਜਿੱਤੋ ਨਾ। ਖੁਦਾ ਸੱਚਾ ਨਿਆਂਕਾਰ ਆ ਔਰ ਅਸੀਂ ਉਸ ਖੁਦਾ ਨੂੰ ਕਹਿੰਦੇ ਆ ਵੀ ਤੂੰ ਸਾਡੇ ਲਈ ਧੋਖਾ ਕਰ, ਸਾਨੂੰ ਜਿਤਾਉਣ ਲਈ ਸਾਹਮਣੇ ਵਾਲਿਆਂ ਨੂੰ ਹਰਾ ਦੇ, ਅਸੀਂ ਤਾਂ ਫੇਰ ਜਿੱਤਾਂਗੇ। ਨਹੀਂ ਸਾਡੇ ਬਾਹਾਂ 'ਚ ਤਾਂ ਇੰਨੀ ਦਮ ਹੈ ਨਹੀਂ, ਨਾ ਜ਼ੋਰ ਹੈਗਾ ਅਤੇ ਨਾ ਸਾਨੂੰ ਆਪਣੇ ਆਪ 'ਤੇ ਇੰਨਾ ਵਿਸ਼ਵਾਸ ਹੈਗਾ ਵੀ ਅਸੀਂ ਆਪਣੇ ਦਮ 'ਤੇ ਆਪਣੀ ਲੜਾਈ ਲੜ ਲਾਂਗੇ। ਤੂੰ ਸਾਡੇ ਲਈ ਧੋਖਾ ਕਰ, ਅਗਲੇ ਨੂੰ ਹਰਾ ਤੇ ਅਸੀਂ ਤਾਂ ਫੇਰ ਖੇਡਾਂਗੇ। ਪ੍ਰਾਰਥਨਾ ਇੱਕ ਜੰਗ ਆ, ਕਦੇ ਜੰਗ ਵੀ ਆਰਾਮ ਨਾਲ ਹੋ ਸਕਦੀ ਆ? ਕਹਿਣਗੇ ਜੀ ਪ੍ਰਾਰਥਨਾ ਮੈਂ ਤਾਂ ਨਹੀਂ ਕਰਦਾ, ਮੈਨੂੰ ਪ੍ਰਾਰਥਨਾ 'ਚ ਨੀਂਦ ਆਉਂਦੀ ਆ, ਪ੍ਰਾਰਥਨਾ 'ਚ ਮੈਨੂੰ ਬੇਚੈਨੀ ਹੁੰਦੀ ਆ, ਪ੍ਰਾਰਥਨਾ ਵੇਲੇ ਮੇਰਾ ਮੂੰਹ ਬੰਦ ਹੋ ਜਾਂਦਾ, ਪ੍ਰਾਰਥਨਾ ਵੇਲੇ ਮੈਨੂੰ ਪਤਾ ਨਹੀਂ ਲੱਗਦਾ ਮੈਂ ਕਦੋਂ ਸੌ ਜਾਂਦਾ। ਤਾਂ ਇੱਕ ਜੰਗ ਆ ਨਾ, ਜੰਗ ਸਾਡੇ ਤੇ ਸ਼ੈਤਾਨ ਵਿੱਚ ਆ। ਹੁਣ ਅਸੀਂ ਐਡੇ ਕਮਜ਼ੋਰ ਸਿਪਾਹੀ ਆ, ਅਸੀਂ ਕਹਿੰਦੇ ਵੀ ਅਸੀਂ ਤਾਂ ਲੜਨਾ ਹੀ ਨਹੀਂ, ਅਸੀਂ ਤਾਂ ਸਾਈਡ 'ਤੇ ਬਹਿ ਜਾਂਗੇ ਪਰ ਲੜਨਾ ਹੀ ਨਹੀਂ। ਫਿਰ ਜਿਹੜਾ ਨਹੀਂ ਲੜਿਆ ਉਹ ਹਾਰਿਆ ਹੀ ਹੁੰਦਾ ਆ। ਤੇ ਜਦੋਂ ਅਸੀਂ ਆਪ ਹੀ ਹਾਰ ਮੰਨੀ ਬੈਠੇ, ਫਿਰ ਖੁਦਾ ਕੀ ਕਰੇਗਾ? ਔਰ ਫਿਰ ਅਸੀਂ ਕਿਹੜੇ ਮੂੰਹ ਨਾਲ ਕਹਿ ਦਿੰਦੇ ਹਾਂ ਵੀ ਅਸੀਂ ਖੁਦਾ 'ਚ ਚੱਲਦੇ ਹਾਂ? ਅਸੀਂ ਤਾਂ ਚੱਲਣਾ ਤਾਂ ਕੀ, ਅਸੀਂ ਤਾਂ ਬੈਠੇ ਹੋਏ ਹਾਂ ਖੁਦਾ ਦੇ ਵਿੱਚ, ਅਸੀਂ ਤਾਂ ਬਹਿ ਗਏ ਹਾਂ ਇੱਕ ਪੱਥਰ ਦੀ ਨਿਆਈਂ ਵੀ ਜੇ ਕੋਈ ਆਊਗਾ ਸਾਨੂੰ ਹਟਾ ਕੇ ਪਾਸੇ ਰੱਖ ਦੂਗਾ, ਨਹੀਂ ਤਾਂ ਆਉਂਦਾ ਜਾਂਦਾ ਠੋਕਰ ਖਾਵੇ ਸਾਨੂੰ ਵੇਖ ਕੇ।
ਇੱਕ ਮਸੀਹ ਵਿਸ਼ਵਾਸੀ ਭੈਣ ਭਾਈ ਜੋ ਖੁਦ ਖੁਦਾ ਦੇ ਰਾਹ ਦੇ ਉੱਤੇ ਅੱਛੇ ਤਰੀਕੇ ਨਾਲ ਨਹੀਂ ਚੱਲਦਾ, ਜਿਹਦੇ ਅੰਦਰ ਹੁਕਮ, ਵਿਧੀਆਂ, ਪ੍ਰੇਮ, ਦਇਆ, ਭਲਾਈ, ਨਮਰਤਾ, ਆਗਿਆਕਾਰੀ, ਖਾਸ ਕਰਕੇ ਧੀਰਜ, ਵਿਸ਼ਵਾਸ, ਧੰਨਵਾਦ ਨਹੀਂ ਹੁੰਦਾ, ਪ੍ਰਾਰਥਨਾ ਨਹੀਂ ਹੁੰਦੀ, ਉਹ ਬਹੁਤਿਆਂ ਦੇ ਪੈਰਾਂ ਦੇ ਰਾਹ ਦੇ ਵਿੱਚ ਪਿਆ ਹੋਇਆ ਠੋਕਰ ਲੱਗ ਜਾਂਦਾ ਹੈ, ਠੋਕਰ ਬਣ ਜਾਂਦਾ ਕਿ ਕੋਈ ਵੀ ਆਉਂਦਾ ਉਹਨੂੰ ਵੇਖ ਕੇ ਕਹਿੰਦਾ ਆਹ ਮਸੀਹ ਵਿਸ਼ਵਾਸੀ ਆ, ਇਹ ਤਾਂ ਪ੍ਰਾਰਥਨਾ ਨਹੀਂ ਕਰਦਾ, ਆਹ ਮਸੀਹ ਵਿਸ਼ਵਾਸੀ ਆ, ਇਹ ਤਾਂ ਨਸ਼ਾ ਕਰਦਾ ਆ, ਆਹ ਮਸੀਹ ਨੂੰ ਮੰਨਣ ਵਾਲੇ ਲੋਕ ਆ, ਇਹ ਤਾਂ ਆਪ ਨਹੀਂ ਕਿਸੇ ਕੰਮ ਤੇ, ਇਹਨੂੰ ਤਾਂ ਆਪ ਨੂੰ ਕ੍ਰੋਧ ਆਉਂਦਾ ਹੈ, ਇਹਨਾਂ ਵਿੱਚ ਖੁਦਾ ਦਾ ਵਾਸ ਆ। ਸੋ ਅਸੀਂ ਖੁਦਾ ਦੇ ਨਾਮ ਨੂੰ ਠੋਕਰ ਲਵਾਉਣ ਵਾਲੇ ਬਣ ਜਾਂਦੇ ਹਾਂ। ਸੋ ਕਲਾਮ 'ਚ ਲਿਖਿਆ ਅਸੀਂ ਕਿਹੜੇ ਲੋਕ ਹੈਗੇ ਆ? ਆਪਣੀ ਜਾਨ ਨੂੰ ਬਚਾਉਣ ਵਾਲੇ। ਵਚਨ 'ਚ ਲਿਖਿਆ ਜਿਹੜਾ ਆਪਣੀ ਜਾਨ ਨੂੰ ਬਚਾਏਗਾ ਉਹ ਆਪਣੀ ਜਾਨ ਨੂੰ ਗਵਾਏਗਾ। ਕਹਿੰਦਾ ਕੀ ਲਾਭ ਹੈ ਤੁਹਾਨੂੰ ਜੋ ਤੁਸੀਂ ਸਾਰੀ ਦੁਨੀਆ ਕਮਾ ਲਓ ਤੇ ਆਪਣੀ ਜਾਨ ਹੀ ਗਵਾ ਲਓ। ਅੱਜ ਦਾ ਮਨੁੱਖ ਪਤਾ ਕੀ ਕਰਦਾ? ਸਾਨੂੰ ਧਰਤੀ ਤੇ ਧਨ ਮਿਲੇ, ਧਰਤੀ ਤੇ ਐਸ਼ੋ ਆਰਾਮ ਮਿਲੇ, ਧਰਤੀ ਤੇ ਅਸੀਂ ਖੁੱਲ੍ਹਾ ਖਾਈਏ, ਖੁੱਲ੍ਹਾ ਹੰਢਾਈਏ, ਉੱਥੇ ਜਾਈਏ, ਇੱਥੇ ਜਾਈਏ, ਮਸਤੀ ਕਰੀਏ, ਖੁਦਾ ਦੇ ਨਾਮ ਦਾ ਸ਼ਬਦ ਸਾਡੀ ਜ਼ਿੰਦਗੀ 'ਚ ਹੋਵੇ ਹੀ ਨਾ, ਬਾਕੀ ਦੁਨੀਆ ਦਾ ਸਾਰਾ ਐਸ਼ੋ ਆਰਾਮ ਹੋਵੇ। ਤਾਂ ਕਹਿੰਦਾ ਤੁਹਾਨੂੰ ਸਭ ਮਿਲ ਜੂਗਾ, ਪਰ ਅੰਤ ਤੇ ਕੀ ਹੋਊਗਾ? ਤੁਸੀਂ ਖੁਦ ਨਰਕ 'ਚ ਸੁੱਟੇ ਜਾਓਗੇ। ਕੀ ਤੁਹਾਨੂੰ ਐਸੀ ਜ਼ਿੰਦਗੀ ਪਸੰਦ ਆ ਜਿਹਦੇ ਵਿੱਚ ਪਰਮੇਸ਼ਰ ਨਾ ਹੋਵੇ, ਹਰ ਥਾਂ ਸ਼ੈਤਾਨ ਹੋਵੇ, ਧਨ, ਦੌਲਤ, ਐਸ਼ੋ ਆਰਾਮ, ਮਸਤੀ, ਮਖੌਲ, ਮਜ਼ਾਕ, ਹਰ ਇੱਕ ਚੀਜ਼, ਸੰਸਾਰਿਕ ਲੋਭ, ਸਰੀਰਕ ਲੋਭ, ਹਰ ਤਰ੍ਹਾਂ ਦਾ ਲੋਭ ਸਾਡੇ ਅੰਦਰ ਹੋਵੇ, ਅਸੀਂ ਐਸ਼ੋ ਆਰਾਮ ਨਾਲ ਜ਼ਿੰਦਗੀ ਕੱਟੀਏ? ਜਿਸ ਦਾ ਥੋੜ੍ਹੇ ਦਿਨ ਪਹਿਲਾਂ ਅਸੀਂ ਇੱਕ ਧੰਨਵਾਨ ਮਨੁੱਖ ਦੇ ਬਾਰੇ ਪੜ੍ਹਿਆ ਸੀ, ਪਰ ਉਹਨੇ ਇਹ ਨਹੀਂ ਸੋਚਿਆ ਮੈਂ ਧਰਤੀ ਤੇ ਐਸ਼ੋ ਆਰਾਮ ਲੈ ਰਿਹਾ, ਅੰਤ ਮੈਨੂੰ ਨਰਕ ਵਿੱਚ ਸੜਨਾ ਪਊਗਾ। ਸੋ ਕਲਾਮ 'ਚ ਲਿਖਿਆ ਇੱਕ ਮਸੀਹੀ ਵਿਸ਼ਵਾਸੀ ਭੈਣ ਭਾਈ ਜੋ ਕਹਿੰਦਾ ਕਿ ਮੈਂ ਖੁਦਾ ਦੇ ਵਿੱਚ ਚੱਲਦਾ ਆ, ਉਹ ਚੱਲਣ ਵਾਲੇ ਕੰਮ ਵੀ ਕਰੇ, ਕਿਉਂਕਿ ਮਸੀਹ ਦੇ ਚੇਲੇ ਉਹਦੇ ਪਿੱਛੇ ਚੱਲੇ ਸੀ, ਉਹਨਾਂ ਨੇ ਉਹਦੇ ਤਰ੍ਹਾਂ ਦੁੱਖ ਵੀ ਝੱਲੇ, ਉਹਦੇ ਤਰ੍ਹਾਂ ਠੋਕਰਾਂ ਵੀ ਖਾਧੀਆਂ, ਉਹਦੇ ਤਰ੍ਹਾਂ ਉਹਨਾਂ ਤੇ ਦੋਸ਼ ਵੀ ਲਗਾਏ ਗਏ, ਯੀਸ਼ੂ ਦੇ ਤਰ੍ਹਾਂ ਹੀ ਉਹਨਾਂ ਨੂੰ ਸਲੀਬਾਂ ਦਿੱਤੀਆਂ ਗਈਆਂ, ਯੀਸ਼ੂ ਦੇ ਤਰ੍ਹਾਂ ਹੀ ਲੋਕਾਂ ਨੇ ਉਹਨਾਂ ਦੇ ਖਿਲਾਫ ਝੂਠੀਆਂ ਗਵਾਹੀਆਂ ਭਰੀਆਂ, ਯੀਸ਼ੂ ਦੇ ਤਰ੍ਹਾਂ ਹੀ ਲੋਕਾਂ ਨੇ ਉਹਨਾਂ ਨੂੰ ਸ਼ਰਮਿੰਦਾ ਕੀਤਾ, ਯੀਸ਼ੂ ਦੇ ਤਰ੍ਹਾਂ ਹੀ ਲੋਕਾਂ ਨੇ ਉਹਨਾਂ ਨੂੰ ਬੁਰਾ ਭਲਾ ਕਿਹਾ, ਪੁੱਠਾ ਗੱਲਾਂ, ਗਲਤ ਗੱਲਾਂ ਕੀਤੀਆਂ ਉਹਨਾਂ ਦੇ ਬਾਰੇ, ਉਹਨਾਂ ਨੂੰ ਜਾਦੂਗਰ ਤੱਕ ਦੱਸਿਆ ਔਰ ਉਹਨਾਂ ਨੂੰ ਕਿਹਾ ਕਿ ਇਹ ਭਰਮਾਉਣ ਵਾਲੀਆਂ ਗੱਲਾਂ ਕਰਦੇ ਆ, ਇਹ ਝੂਠੀਆਂ ਗੱਲਾਂ ਕਰਦੇ ਆ। ਸੋ ਉਹਨਾਂ ਨੇ ਕੀ ਕੀਤਾ? ਉਹਨਾਂ ਦਾ ਚਾਲ ਚੱਲਣ ਕਿਹੜਾ ਸੀ ਜਿਨ ਜਿਹਨੂੰ ਦੁਆਰਾ ਉਹ ਵੇਖ ਕੇ ਉਹ ਕਹਿ ਸਕਦੇ ਸੀ ਕਿ ਮੈਂ ਪਰਮੇਸ਼ਰ 'ਚ ਚੱਲਦਾ ਹਾਂ? ਉਹਦਾ ਚਾਲ ਚੱਲਣ ਸਹਿਣਸ਼ੀਲ ਸੀ, ਧੀਰਜ ਵਾਲਾ ਸੀ, ਨਮਰ ਸੀ ਉਹ। ਆਹ ਦੁੱਖ ਵੇਖਣ ਤੋਂ ਬਾਅਦ ਬੇਸ਼ੱਕ ਦੇਖੋ ਅਸੀਂ ਪੜ੍ਹਦੇ ਹਾਂ ਕਲਾਮ 'ਚ, ਬੇਸ਼ੱਕ ਪਤਰਸ ਨੇ ਯੀਸ਼ੂ ਦਾ ਇਨਕਾਰ ਕਰਤਾ ਸੀ, ਪਰ ਬਾਅਦ 'ਚ ਉਹੀ ਪਤਰਸ ਸੀਗਾ ਜਿਹੜਾ ਪੁੱਠੀ ਸਲੀਬ ਦੇ ਉੱਤੇ ਵੀ ਉਹਦਾ ਇਨਕਾਰ ਨਾ ਕਰ ਪਾਇਆ, ਜਿਹੜਾ ਸਲੀਬ ਤੇ ਟੰਗਿਆ ਹੋਇਆ ਉਹਦੇ ਨਾਮ ਦਾ ਧੰਨਵਾਦ ਹੀ ਕਰੀ ਗਿਆ। ਹਾਲੇਲੂਇਆ। ਸੋ ਅਸੀਂ ਪਹਿਲਾਂ ਕੀ ਸੀ? ਅੱਜ ਤੋਂ ਅਸੀਂ ਡਰਦੇ ਸੀ, ਅਸੀਂ ਘਬਰਾ ਜਾਂਦੇ ਸੀ, ਅਸੀਂ ਉਹਦਾ ਇਨਕਾਰ ਵੀ ਕਰ ਜਾਂਦੇ ਸੀ, ਅਸੀਂ ਪ੍ਰਾਰਥਨਾ ਨਹੀਂ ਸੀ ਕਰਦੇ, ਖੁਦਾ ਮਾਫ ਕਰ ਦੇਗਾ। ਪਤਰਸ ਦੀ ਨਿਆਈਂ ਤੌਬਾ ਕਰੋ, ਮੁੜੋ ਅਤੇ ਆਪਣਾ ਚਾਲ ਚੱਲਣ ਐਸਾ ਬਣਾ ਲਓ ਕਿ ਅੰਤ ਨੂੰ ਕੋਈ ਤੁਹਾਨੂੰ ਵੇਖ ਕੇ ਇਹ ਨਾ ਕਹੇ ਕਿ ਆਹ ਮਸੀਹ ਵਿਸ਼ਵਾਸੀ ਸੀ, ਪਰ ਸਾਨੂੰ ਲੋਕੀ ਇਹ ਕਹਿਣ ਕਿ ਆਹ ਮਸੀਹ ਵਿਸ਼ਵਾਸੀ ਸੀ, ਇਹਨੇ ਵਾਕਈ ਹੀ ਮਸੀਹ ਵਾਲੇ ਕੰਮ ਕੀਤੇ, ਵਾਕਈ ਹੀ ਖੁਦਾ ਦਾ ਸੁਭਾਅ ਇਹਦੇ ਅੰਦਰ ਸੀ, ਇਹਦਾ ਚਾਲ ਚੱਲਣ ਵਾਕਈ ਹੀ ਬੜਾ ਅੱਛਾ ਸੀ। ਸੋ ਅਸੀਂ ਆਪਣੀ ਜਾਨ ਨੂੰ ਦੁੱਖਾਂ 'ਚ ਵੇਖ ਕੇ ਉਹਦੇ ਡਰ ਜਾਂਦੇ, ਘਬਰਾ ਜਾਂਦੇ, ਪਰਮੇਸ਼ਰ ਦੇ ਖਿਲਾਫ ਖੜ੍ਹੇ ਹੋ ਜਾਂਦੇ। ਇਹ ਤਾਂ ਸਹੀ ਚਾਲ ਚੱਲਣ ਨਹੀਂ ਨਾ ਹੋਇਆ। ਸਹੀ ਚਾਲ ਚੱਲਣ ਕੀ ਆ? ਕਲਾਮ 'ਚ ਲਿਖਿਆ, ਆਪਣੇ ਆਪ ਦਾ ਇਨਕਾਰ ਕਰਕੇ, ਆਪਣੀ ਜਾਨ ਨੂੰ ਬਚਾਉਣਾ ਛੱਡ ਕੇ, ਆਪਣੀ ਜਾਨ ਦੇ ਉੱਤੇ ਦੁੱਖ ਦੇ ਕੇ, ਸਲੀਬ, ਦੁੱਖਾਂ ਦੀ ਸਲੀਬ ਚੱਕ ਕੇ ਯੀਸੂ ਦੇ ਪਿੱਛੇ ਚੱਲਣਾ ਹੀ ਅਸਲੀ ਮਸੀਹੀ ਜੀਵਨ ਅਤੇ ਅਸਲੀ ਮਸੀਹੀ ਚਾਲ ਚੱਲਣ ਆ। ਹਾਲੇਲੂਇਆ। ਜੇ ਕੋਈ ਆਪਣੇ ਆਪ ਤੇ ਦੁੱਖ ਨਹੀਂ ਨਾ ਲੈਣਾ ਚਾਹੁੰਦਾ, ਤਾਂ ਉਹ ਮਸੀਹੀ ਵੀ ਨਹੀਂ ਹੈਗਾ, ਕਿਉਂਕਿ ਮਸੀਹ ਹੋਣ ਦਾ ਭਾਵ ਕੀ ਸੀ? ਜੋ ਪਰਮੇਸ਼ਰ ਦੀ ਮਰਜ਼ੀ, ਉਹਦੇ ਵਿੱਚ ਖੁਸ਼ ਰਹਿਣਾ। ਪਰਮੇਸ਼ਰ ਨੇ ਮਸੀਹ ਦੇ ਲਈ ਕੀ ਰੱਖਿਆ ਸੀ? ਕਿ ਉਹ ਸਲੀਬ ਉਠਾਵੇ, ਉਹ ਕੁੱਟਿਆ ਮਾਰਿਆ ਜਾਵੇ ਪਰ ਜ਼ੁਬਾਨ ਨਾ ਖੋਲ੍ਹੇ, ਉਹ ਠੁਕਰਾਇਆ ਜਾਵੇ, ਉਹ 'ਤੇ ਝੂਠੇ ਇਲਜ਼ਾਮ ਲੱਗਣ, ਉਹਨੂੰ ਸ਼ਰਮਿੰਦਾ ਕੀਤਾ ਜਾਵੇ, ਉਹਦੇ ਤੇ ਠੱਠਾ ਤੇ ਮਖੌਲ ਕੀਤੇ ਜਾਣ, ਪਰ ਉਹ ਆਪਣੀ ਜ਼ੁਬਾਨ ਨਾ ਖੋਲ੍ਹੇ। ਉਹ ਧੀਰਜਵਾਨ, ਦਇਆਵਾਨ, ਦਿਆਲੂ, ਨਮਰ ਸੁਭਾਅ ਦਾ ਹੋ ਕੇ ਚੁੱਪ ਕਰਕੇ ਉਹ ਸਭ ਕੁਝ ਸਹਿ ਲਵੇ ਅਤੇ ਆਖਿਰ ਸਮੇਂ ਦੇ ਵਿੱਚ ਵੀ ਖੁਦਾ ਦੇ ਹਰ ਇੱਕ ਸ਼ਬਦ ਨੂੰ ਪੂਰਿਆ ਕਰਦਾ ਹੋਇਆ, ਆਪਣੇ ਸਬਰ ਦੇ ਇਮਤਿਹਾਨ ਵਿੱਚੋਂ ਪਾਸ ਹੁੰਦਾ ਹੋਇਆ, ਖੁਦਾ ਦੇ ਹੱਥਾਂ 'ਚ ਆਪਣੀ ਜਾਨ ਸੌਂਪੇ। ਸੋ ਉਹਨੇ ਉਹ ਕੰਮ ਕੀਤਾ। ਉਸੇ ਤਰ੍ਹਾਂ ਮਸੀਹ ਵਿਸ਼ਵਾਸੀ ਦੀ ਜ਼ਿੰਦਗੀ 'ਚ ਵੀ ਪ੍ਰਭੂ ਨੇ ਇਹੀ ਕਿਹਾ, ਕਹਿੰਦਾ ਜੇ ਲੋਕਾਂ ਨੇ ਮੇਰਾ ਵਿਰੋਧ ਕੀਤਾ, ਤੁਹਾਡਾ ਵੀ ਕਰਨਗੇ। ਜੇ ਉਹਨਾਂ ਨੇ ਮੇਰੇ ਤੇ ਦੋਸ਼ ਲਾਏ, ਉਹ ਤੁਹਾਡੇ ਤੇ ਵੀ ਲਾਉਣਗੇ। ਜੇ ਕਹਿੰਦਾ ਉਹਨਾਂ ਨੇ ਮੈਨੂੰ ਰੱਦਿਆ ਜਿਹੜਾ ਪਿਤਾ ਤੋਂ ਆਇਆ ਸੀ, ਤਾਂ ਉਹ ਤੁਹਾਨੂੰ ਵੀ ਰੱਦ ਦੇਣਗੇ। ਜੇ ਉਹਨਾਂ ਨੇ ਕਹਿੰਦਾ ਮੈਨੂੰ ਮਾਰਨ ਤੱਕ ਕਹਿੰਦਾ ਹਰ ਕੋਸ਼ਿਸ਼ ਕੀਤੀ, ਤਾਂ ਉਹ ਤੁਹਾਨੂੰ ਵੀ ਕਚਹਿਰੀਆਂ 'ਚ ਲਿਜਾਣਗੇ, ਕੁੱਟਣ ਮਾਰਨਗੇ। ਪਿਓ ਪੁੱਤਰ ਨੂੰ ਫੜਾ ਦੇਗਾ, ਪੁੱਤ ਆਪਣੇ ਪਿਓ ਨੂੰ ਫੜਾ ਦੇਗਾ, ਮਾਂ ਆਪਣੀ ਧੀ ਨੂੰ ਫੜਾ ਦੇਗੀ ਆਪਣੀ ਜਾਨ ਬਚਾਉਣ ਲਈ। ਕਹਿੰਦਾ ਸਮੇਂ ਬਹੁਤ ਭਿਅੰਕਰ ਆਉਣ ਵਾਲੇ ਆ, ਪਰ ਜਿਹੜਾ ਅੰਤ ਤੋੜੀ ਸਹੇਗਾ ਸੋ ਹੀ ਬਚਾਇਆ ਜਾਵੇਗਾ। ਹੁਣ ਪ੍ਰਭੂ ਨੇ ਇੱਥੇ ਕਿਤੇ ਨਹੀਂ ਕਿਹਾ ਵੀ ਜਿਹੜਾ ਆਪਣੀ ਜਾਨ ਬਚਾ ਕੇ ਉੱਥੋਂ ਭੱਜ ਜਾਏਗਾ ਉਹ ਬਚਾ ਲਿਆ ਜਾਵੇਗਾ, ਪਰ ਕਲਾਮ 'ਚ ਲਿਖਿਆ ਜਿਹੜਾ ਆਪਣੀ ਜਾਨ ਪਰਮੇਸ਼ਰ ਲਈ ਗਵਾਏਗਾ ਉਹ ਆਪਣੀ ਜਾਨ ਨੂੰ ਬਚਾ ਲੇਗਾ। ਜਿਹੜਾ ਖੁਦਾ ਦੇ ਲਈ ਅੰਤ ਤੱਕ ਸਹਿ ਲਵੇਗਾ ਸੋ ਹੀ ਬਚਾਇਆ ਜਾਵੇਗਾ। ਜਿਹੜਾ ਪਰਮੇਸ਼ਰ ਦੇ ਕੰਮਾਂ ਵਿੱਚ ਹਰ ਦੁੱਖ ਹਰ ਸੁੱਖ 'ਚ ਵੀ ਖੜਾ ਹੋਏਗਾ, ਸੋ ਹੀ ਪਰਮੇਸ਼ਰ ਦੇ ਰਾਜ 'ਚ ਉੱਚਾ ਕੀਤਾ ਜਾਵੇਗਾ। ਜਿਹਦਾ ਚਾਲ ਚੱਲਣ ਸੁੱਖ 'ਚ ਵੀ, ਦੁੱਖ 'ਚ ਵੀ, ਸੋਗ 'ਚ ਵੀ, ਹਾਸੇ 'ਚ ਵੀ ਪਰਮੇਸ਼ਰ ਦੇ ਨਾਲ ਇੱਕੋ ਜਿਹਾ ਹੋਊਗਾ, ਉਹੀ ਜੀਵਨ ਨੂੰ ਪਾਏਗਾ। ਸੋ ਮਸੀਹ ਦੇ ਪਿੱਛੇ ਚੱਲਣ ਦੇ ਲਈ ਸਾਨੂੰ ਆਪਣੇ ਦੁੱਖ, ਮੁਸੀਬਤ, ਪਰੇਸ਼ਾਨੀਆਂ ਦੇ ਵਿੱਚ ਵੀ ਸ਼ੁਕਰ, ਧੰਨਵਾਦ ਅਤੇ ਉਸੇ ਹੀ ਵਿਸ਼ਵਾਸ ਦੀ ਮਜ਼ਬੂਤੀ ਜੜ੍ਹ ਦੇ ਨਾਲ ਖੁਦਾ 'ਚ ਖੜਨਾ ਪਊਗਾ। ਜੋ ਕੋਈ ਆਪਣੇ ਦੁੱਖਾਂ ਦੇ ਵਿੱਚ ਵੀ ਪਰਮੇਸ਼ਰ ਨਾਲ ਵਫਾਦਾਰ ਆ, ਉਹ ਵਿਅਕਤੀ ਕਹਿ ਸਕਦਾ ਕਿ ਮੈਂ ਖੁਦਾ 'ਚ ਚੱਲਦਾ ਹਾਂ, ਔਰ ਉਹ ਵਿਅਕਤੀ ਸਵਰਗ ਦਾ ਰਾਜ ਜ਼ਰੂਰ ਦੇਖੇਗਾ ਅਤੇ ਉਹ ਪਰਮੇਸ਼ਰ ਦੇ ਰਾਜ 'ਚ ਉੱਚਾ ਜ਼ਰੂਰ ਕੀਤਾ ਜਾਵੇਗਾ। ਸੋ ਅਗਰ ਅਸੀਂ ਕਹਿੰਦੇ ਹਾਂ ਕਿ ਖੁਦਾ ਪਿੱਛੇ ਚੱਲਦੇ ਹਾਂ ਨਾ, ਤਾਂ ਦੁੱਖਾਂ ਪਿੱਛੇ ਉਹਦਾ ਹੱਥ ਵੀ ਨਾ ਛੱਡਿਆ ਕਰੋ। ਦੁੱਖਾਂ ਦੇ ਵਿੱਚ ਹੋਰ ਦਲੇਰੀ ਨਾਲ ਖੜ੍ਹੇ ਹੋਵੋ, ਕਿਉਂਕਿ ਉਹ ਪਰਮੇਸ਼ਰ ਸਾਡੀ ਪ੍ਰੀਖਿਆ ਤੋਂ ਬਾਅਦ ਸਾਨੂੰ ਬਹੁਤ ਵੱਡਾ ਪ੍ਰਤੀਫਲ ਦੇਣ ਵਾਲਾ ਆ, ਔਰ ਉਹ ਹੈ ਸਦਾ ਦਾ ਜੀਵਨ। ਔਰ ਉਹਨੂੰ ਮਿਲੇਗਾ ਜਿਹੜਾ ਮਸੀਹ ਵਿੱਚ ਅੱਛੇ ਤਰੀਕੇ ਨਾਲ ਚੱਲਦਾ ਹੋਵੇਗਾ। ਔਰ ਚੱਲਣਾ ਕਿੱਦਾਂ ਆ?
ਅੱਜ ਪੂਰੇ ਦਿਨ ਦੇ ਵਚਨਾਂ ਦੇ ਵਿੱਚੋਂ ਅਸੀਂ ਅੱਛੇ ਤਰੀਕੇ ਨਾਲ ਜਾਣ ਲਿਆ। ਉਮੀਦ ਕਰਦੇ ਹਾਂ ਤੁਹਾਨੂੰ ਸਭ ਨੂੰ ਅੱਜ ਦੇ ਪੂਰੇ ਦਿਨ ਦਾ ਸਾਰਾ ਸੰਦੇਸ਼ ਬਿਲਕੁਲ ਸਮਝ ਆ ਗਿਆ ਹੋਵੇਗਾ। ਆਓ ਸਭ ਮਿਲ ਕੇ ਅੱਜ ਦੇ ਪੂਰੇ ਦਿਨ ਦੇ ਸੰਦੇਸ਼ ਲਈ ਖੁਦਾ ਦਾ ਧੰਨਵਾਦ ਕਰਦੇ ਹਾਂ ਔਰ ਖੁਦਾ ਦੇ ਪਿੱਛੇ ਹਰ ਹਾਲ ਦੇ ਵਿੱਚ ਅੱਛੀ ਤੇ ਖਰੀ ਚਾਲ ਚੱਲਣ ਦੇ ਲਈ ਪਰਮੇਸ਼ਰ ਦੀ ਪਾਕ ਪਵਿੱਤਰ ਹਜ਼ੂਰੀ 'ਚ ਪ੍ਰਾਰਥਨਾ ਕਰਦੇ ਹਾਂ। Hallelujah, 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 hallelujah. ਧੰਨਵਾਦ, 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 ਧੰਨਵਾਦ। ਮਹਾਨ ਸਾਮਰਥੀ ਖੁਦਾਵੰਦ ਪਿਆਰੇ ਪਰਮੇਸ਼ਰ ਪ੍ਰਭੂ ਜੀ, ਤੁਹਾਡਾ ਸ਼ੁਕਰ, ਤੁਹਾਡਾ ਧੰਨਵਾਦ ਕਰਦੇ। ਮਹਾਨ ਖੁਦਾ, ਤੁਸੀਂ ਦਇਆ ਦੇ ਸਾਗਰ ਔਰ ਕਿਰਪਾ ਕਰਨ ਵਾਲੇ ਪਰਮੇਸ਼ਰ ਹੋ ਪ੍ਰਭੂ ਜੀ। ਤੁਹਾਡੀ ਕਿਰਪਾ ਸਦਾ ਦੀ ਹੈ ਖੁਦਾ। ਤੁਸੀਂ ਅਤਿ ਮਹਾਨ ਪਰਮੇਸ਼ਰ ਹੋ ਪ੍ਰਭੂ ਜੀ। ਤੁਸੀਂ ਆਦਿ ਤੋਂ ਅੰਤ ਦੇ ਪਰਮੇਸ਼ਰ ਹੋ ਖੁਦਾ। ਤੁਹਾਡੀ ਕਿਰਪਾ ਹੁਣ ਤੋਂ ਲੈ ਕੇ ਸਦਾ ਤੱਕ ਸਾਡੇ ਵਿੱਚ ਮੌਜੂਦ ਹਰ ਇੱਕ ਭੈਣ ਭਾਈ ਦੇ ਨਾਲ ਹੋਵੇ। ਅੱਜ ਅਸੀਂ ਜਿੰਨੇ ਵੀ ਭੈਣ ਭਾਈ ਖੁਦਾ ਤੁਹਾਡੇ ਹਜ਼ੂਰ ਆ ਖੁਦਾਵੰਦ, ਸਾਡੇ ਸਭ ਦੇ ਉੱਤੇ ਤੁਹਾਡੀ ਕਿਰਪਾ, ਤੁਹਾਡੀ ਆਸ਼ੀਸ਼ ਠਹਿਰ ਜਾਵੇ ਖੁਦਾਵੰਦ। ਤੁਹਾਡਾ ਰੂਹ ਪਾਕ ਸਾਡੀ ਮਦਦ, ਸਹਾਇਤਾ, ਅਗਵਾਈ ਕਰੇ। ਸਾਡੇ ਵਿੱਚ ਜਿੰਨੇ ਵੀ ਲੋਕ ਮੌਜੂਦ ਨੇ ਖੁਦਾ, ਅੱਜ ਜਿਨ੍ਹਾਂ ਨੇ ਵੀ ਅੱਜ ਦੇ ਪੂਰੇ ਦਿਨ ਦੇ ਸੰਦੇਸ਼ ਨੂੰ ਸੁਣਿਆ ਖੁਦਾ, ਇਸ ਵਚਨ ਨੂੰ ਸੁਣਿਆ, ਜੋ ਜਾਣਿਆ ਕਿ ਸੱਚਮੁੱਚ ਮਸੀਹ ਦੇ ਪਿੱਛੇ ਚੱਲਣਾ ਤੇ ਉਹਦੇ ਨਾਲ ਚੱਲਣਾ ਭਾਵ ਆਪਣੇ ਦੁੱਖਾਂ ਦੀ ਸਲੀਬ ਚੱਕ ਕੇ ਤੇ ਆਪਣੇ ਜੀਵਨ ਦਾ ਇਨਕਾਰ ਕਰਕੇ ਪਰਮੇਸ਼ਰ ਦੇ ਪਿੱਛੇ ਚੱਲਣਾ ਹੈ। ਅੱਜ ਜਿੰਨੇ ਵੀ ਭੈਣ ਭਾਈ ਦੁੱਖ ਜਾਂ ਮੁਸੀਬਤ ਜਾਂ ਪਰੇਸ਼ਾਨੀ ਜਾਂ ਚਿੰਤਾ ਦੇ ਕਰਕੇ ਖੁਦਾ ਨੂੰ ਛੱਡ ਗਏ ਨੇ ਖੁਦਾ, ਉਹਨਾਂ ਦੇ ਅੱਖਾਂ ਤੇ ਪਏ ਭਾਰੇ ਹਨੇਰੇ ਦੇ ਪਰਦੇ ਨੂੰ ਉਠਾ ਕੇ ਸੱਚੇ ਗਿਆਨ ਉਹਨਾਂ ਤੇ ਪ੍ਰਗਟ ਕਰੋ। ਜੋ ਭੈਣ ਭਾਈ ਅੱਜ ਦੁੱਖ, ਮੁਸੀਬਤ, ਪਰੇਸ਼ਾਨੀਆਂ ਸਹਿ ਰਹੇ ਨੇ ਖੁਦਾ, ਇਹਨਾਂ ਨੂੰ ਇਸ ਕਦਰ ਹਿੰਮਤ, ਤਾਕਤ ਔਰ ਬਲ ਦੇਣਾ ਕਿ ਇਹ ਵਫਾਦਾਰੀ ਦੇ ਨਾਲ ਚੱਲਣ, ਜਿਸ ਤਰ੍ਹਾਂ ਤੁਹਾਡੇ ਚੇਲਿਆਂ ਨੇ ਹਰ ਇੱਕ ਦੁੱਖ ਸਹਿੰਦਿਆਂ ਹੋਏ ਵੀ ਪਰਮੇਸ਼ਰ ਦੇ ਨਾਲ ਵਫਾਦਾਰੀ ਕੀਤੀ। ਅਸੀਂ ਸਭ ਦੇ ਸਭ ਖੁਦਾ ਆਪਣੇ ਹਰ ਦੁੱਖ, ਮੁਸੀਬਤ, ਪਰੇਸ਼ਾਨੀ ਦੇ ਵਿੱਚ ਵਫਾਦਾਰੀ ਦੇ ਨਾਲ ਤੁਹਾਡੇ ਹਜ਼ੂਰ ਚੱਲੀਏ ਖੁਦਾਵੰਦ। ਕੋਈ ਵੀ ਚੀਜ਼ ਸਾਨੂੰ ਤੁਹਾਡੇ ਨਾਮ ਤੋਂ ਦੂਰ ਨਾ ਕਰ ਸਕੇ। ਅਸੀਂ ਖੁਦਾ ਦੇ ਰਾਜ ਅਤੇ ਉਹਦੀ ਮਹਿਮਾ ਦੇ ਵਿੱਚ ਵਧਦੇ ਔਰ ਤਰੱਕੀ ਕਰਦੇ ਜਾਈਏ। ਸਾਡੀ ਜ਼ਿੰਦਗੀ ਦਾ ਪ੍ਰਤੀਫਲ ਪਿਤਾ ਪਰਮੇਸ਼ਰ ਤੁਹਾਡੇ ਹੀ ਹਜ਼ੂਰ ਰਿਲੀਜ਼ ਕੀਤਾ ਜਾਵੇ। ਅਸੀਂ ਸਭ ਦੇ ਸਭ ਖੁਦਾ ਦੀ ਮਹਿਮਾ, ਖੁਦਾ ਦੇ ਰਾਜ, ਖੁਦਾ ਦੇ ਕੰਮਾਂ ਦੇ ਵਿੱਚ ਦਲੇਰੀ ਦੇ ਨਾਲ ਹੱਥ ਵਧਾਈਏ ਖੁਦਾ। ਅਸੀਂ ਕਿਸੇ ਦੀ ਠੋਕਰ ਦਾ ਕਾਰਨ ਨਾ ਬਣੀਏ, ਪਰ ਬਹੁਤਿਆਂ ਦੇ ਰਾਹਾਂ ਚੋਂ ਠੋਕਰਾਂ ਉਠਾਉਣ ਵਾਲੇ ਹੋਈਏ ਪ੍ਰਭੂ ਜੀ। ਅਸੀਂ ਗਿਆਨ, ਬੁੱਧ, ਸਮਝ ਨੂੰ ਪ੍ਰਾਪਤ ਕਰੀਏ ਤੇ ਬਹੁਤਿਆਂ ਨੂੰ ਸੱਚਾ ਗਿਆਨ ਦੱਸਣ ਵਾਲੇ ਹੋਈਏ ਖੁਦਾ। ਸਾਡੇ ਵਿੱਚ ਮੌਜੂਦ ਹਰ ਇੱਕ ਭੈਣ ਭਾਈ ਨੂੰ ਆਪਣੇ ਗਿਆਨ, ਬੁੱਧ, ਸਾਮਰਥ, ਸਮਝ ਦੇ ਨਾਲ ਬਲੈਸ ਕਰਨਾ ਖੁਦਾ। ਅਸੀਂ ਸਭ ਦੇ ਸਭ ਖੁਦਾ ਦੇ ਰਾਜ, ਉਹਦੀ ਮਹਿਮਾ, ਉਹਦੇ ਪ੍ਰੇਮ, ਉਹਦੀ ਸ਼ਾਂਤੀ, ਉਹਦੀ ਸ਼ਕਤੀ ਦੇ ਵਿੱਚ ਵਾਧੇ ਔਰ ਤਰੱਕੀ ਕਰਦੇ ਜਾਈਏ। ਅਸੀਂ ਸਭ ਦੇ ਸਭ ਖੁਦਾ ਆਪਣੀ ਦੁੱਖਾਂ ਦੀ ਸਲੀਬ ਚੱਕੀਏ, ਆਪਣੇ ਆਪ ਦਾ ਇਨਕਾਰ ਕਰੀਏ, ਪਰ ਪਰਮੇਸ਼ਰ ਤੋਂ ਕਦੇ ਨਾ ਸ਼ਰਮਾਈਏ ਤੇ ਨਾ ਹੀ ਉਹਦਾ ਇਨਕਾਰ ਕਰੀਏ। ਅਸੀਂ ਖੁਦਾ ਦੇ ਰਾਜ, ਉਹਦੀ ਵਡਿਆਈ 'ਚ ਵਾਧੇ, ਫੈਲਦੇ ਔਰ ਤਰੱਕੀ ਕਰਦੇ ਜਾਈਏ ਖੁਦਾ। ਸਾਡੇ ਵਿੱਚ ਜਿੰਨੇ ਵੀ ਘਰ ਪਰਿਵਾਰ ਨੇ ਮੌਜੂਦ ਖੁਦਾ, ਹਰ ਇੱਕ ਦੇ ਉੱਤੇ ਤੁਹਾਡੇ ਰਹਿਮ, ਤੁਹਾਡੇ ਫਜ਼ਲ, ਤੁਹਾਡੀ ਸੱਚੀ ਸ਼ਾਂਤੀ ਨੂੰ ਮੰਗਦੇ ਹਾਂ। ਅਸੀਂ ਸਭ ਦੇ ਸਭ ਪਿਤਾ ਪਰਮੇਸ਼ਰ ਆਪਣੀ ਜ਼ਿੰਦਗੀ ਦੇ ਵਿੱਚੋਂ ਹਰ ਇੱਕ ਮੁਸੀਬਤ, ਪਰੇਸ਼ਾਨੀ ਨੂੰ ਕੈਂਸਲ ਕਰਦੇ ਹਾਂ। ਤੁਹਾਡੀ ਸੱਚੀ ਸਹਾਇਤਾ ਨੂੰ ਪੂਰੇ ਪਰਿਵਾਰਾਂ ਦੀ ਜ਼ਿੰਦਗੀ 'ਚ ਰਿਲੀਜ਼ ਕਰਦੇ ਖੁਦਾਵੰਦ। ਜੋ ਵੀ ਪਰਿਵਾਰ ਇਹਨਾਂ ਵਚਨ ਪ੍ਰਾਰਥਨਾ ਨੂੰ ਸੁਣਦੇ ਆ ਤੇ ਬਹੁਤੇ ਲੋਕਾਂ ਤੱਕ ਸ਼ੇਅਰ ਕਰਦੇ ਨੇ ਖੁਦਾ, ਇਹਨਾਂ ਦੇ ਹੱਥ ਮੁਬਾਰਕ ਹੋ ਜਾਣ ਖੁਦਾ, ਇਹਨਾਂ ਦੇ ਕਾਰੋਬਾਰਾਂ ਦੇ ਵਿੱਚ ਵਾਧਾ ਕਰਨਾ। ਜੋ ਭੈਣ ਭਾਈ ਆਪਣੀ ਦਾਨ, ਆਪਣੀ ਆਫਰਿੰਗ, ਆਪਣੀ ਉੱਤਮ ਬੀਜ ਤੁਹਾਡੇ ਹਜ਼ੂਰ ਭੇਜਦੇ ਨੇ ਪ੍ਰਭੂ ਜੀ, ਇਹਨਾਂ ਦੇ ਕਾਰੋਬਾਰਾਂ ਵਿੱਚ ਵਾਧਾ ਕਰਨਾ ਖੁਦਾ, ਕਾਰੋਬਾਰ ਦੀਆਂ ਕਮੀਆਂ, ਘਟੀਆਂ, ਕਮਜ਼ੋਰੀਆਂ, ਰੁਕਾਵਟਾਂ ਨੂੰ ਦੂਰ ਕਰਨਾ ਪ੍ਰਭੂ ਜੀ। ਦੁਆ ਕਰਦੇ ਉਹਨਾਂ ਸਾਰਿਆਂ ਲਈ ਜਿਨ੍ਹਾਂ ਨੇ ਆਪਣੇ ਨਾਮ ਯੂਟਿਊਬ ਕਮੈਂਟ ਦੇ ਥਰੂ ਤੁਹਾਡੇ ਹਜ਼ੂਰ ਲਿਖਵਾਏ ਨੇ ਪਿਤਾ ਪਰਮੇਸ਼ਰ।
ਦੁਆ ਕਰਦੇ ਮਹਾਨ ਖੁਦਾਵੰਦ ਤੁਹਾਡੀ ਬੇਟੀ ਜਸਵੀਰ ਕੌਰ ਔਰ ਬਸੰਤ ਸਿੰਘ ਲਈ ਪਿਤਾ ਪਰਮੇਸ਼ਰ, ਇਹਨਾਂ ਦੋਨਾਂ ਨੂੰ ਚੰਗੀ ਸਿਹਤ ਤੰਦਰੁਸਤੀ ਦੇਣਾ, ਸਰੀਰ ਦੇ ਸਾਰੇ ਦਰਦਾਂ ਪੀੜਾ ਪਰੇਸ਼ਾਨੀਆਂ ਤੋਂ ਆਜ਼ਾਦ ਕਰਨਾ, ਸਾਰੇ ਰੋਗਾਂ ਤੋਂ ਫ੍ਰੀ ਕਰਨਾ ਪ੍ਰਭੂ ਜੀ। ਅਰਮਾਨ ਲਈ ਦੁਆ ਕਰਦੇ ਪਿਤਾ ਪਰਮੇਸ਼ਰ, ਇਹਨਾਂ ਨੂੰ ਜ਼ਿੱਦੀ ਸੁਭਾਅ ਤੋਂ ਆਜ਼ਾਦ ਕਰੋ ਖੁਦਾ, ਚਿੜਚਿੜੇ ਸੁਭਾਅ ਨੂੰ ਦੂਰ ਕਰੋ, ਸ਼ਾਂਤੀਮਈ, ਪ੍ਰੇਮਮਈ ਅਤੇ ਦਇਆਮਈ ਸੁਭਾਅ ਦਿਓ ਖੁਦਾਵੰਦ। ਅਨਮੋਲ ਲਈ ਦੁਆ ਕਰਦੇ ਪਿਤਾ ਪਰਮੇਸ਼ਰ, ਸਾਰੇ ਹੀ ਰੋਗ ਬਿਮਾਰੀਆਂ ਦੂਰ ਹੋ ਜਾਣ ਖੁਦਾ, ਪਵਿੱਤਰ ਆਤਮਾ ਦੀ ਸਾਮਰਥ ਨਾਲ ਬਲੈਸ ਕਰੋ ਪਿਤਾ ਪਰਮੇਸ਼ਰ। ਅਮਨ ਲਈ ਦੁਆ ਕਰਦੇ ਪਿਤਾ ਪਰਮੇਸ਼ਰ, ਇਹਨਾਂ ਦੀ ਬਾਡੀ ਦੀਆਂ ਸਾਰੀਆਂ ਹੀ ਦਰਦਾਂ ਪੀੜਾ ਪਰੇਸ਼ਾਨੀਆਂ ਯਿਸੂ ਨਾਮ 'ਚ ਦੂਰ ਹੋ ਜਾਣ, ਕੈਂਸਲ ਹੋ ਜਾਣ ਖੁਦਾਵੰਦ। ਨਵਨੀਤ ਕੌਰ ਲਈ ਦੁਆ ਕਰਦੇ ਹਾਂ, ਇਹਨਾਂ ਦੀ ਪੜ੍ਹਾਈ ਦੇ ਵਿੱਚ ਆਉਣ ਵਾਲੀਆਂ ਸਾਰੀਆਂ ਰੁਕਾਵਟਾਂ ਦੂਰ ਹੋ ਜਾਣ ਖੁਦਾਵੰਦ, ਪੜ੍ਹਨ ਲਿਖਣ 'ਚ ਗਿਆਨ ਬੁੱਧ ਅਤੇ ਸਮਝ ਦਾ ਆਤਮਾ ਦੇਣਾ ਪਿਤਾ ਪਰਮੇਸ਼ਰ ਖੁਦਾ। ਦੁਆ ਕਰਦੇ ਮਹਾਨ ਖੁਦਾਵੰਦ ਪਰਨੀਤ ਕੌਰ ਲਈ ਖੁਦਾਵੰਦ, ਇਸ ਭੈਣ ਨੂੰ ਬੇਬੀ ਬॉय ਦੇਣਾ, ਬਲੈਸ ਕਰਨਾ, ਇਹਨਾਂ ਦੀ ਪ੍ਰੈਗਨੈਂਸੀ ਦੇ ਵੇਲੇ ਸਾਰੀ ਕੰਪਲਿਕੇਸ਼ਨਸ ਨੂੰ ਦੂਰ ਕਰਨਾ ਪਿਤਾ ਪਰਮੇਸ਼ਰ। ਮਨਪ੍ਰੀਤ ਸਿੰਘ ਲਈ ਦੁਆ ਕਰਦੇ ਹਾਂ, ਹਰ ਤਰ੍ਹਾਂ ਦਾ ਕਰਜ਼ ਇਸ ਭਰਾ ਦੀ ਜ਼ਿੰਦਗੀ ਚੋਂ ਦੂਰ ਹੋ ਜਾਵੇ ਖੁਦਾ, ਚੰਗੀ ਸਿਹਤ ਤੰਦਰੁਸਤੀ ਦੇਣਾ। ਨਵਜੋਤ ਸਿੰਘ ਲਈ ਦੁਆ ਕਰਦੇ ਹਾਂ, ਕਾਰੋਬਾਰ ਵਿੱਚ ਵਾਧਾ ਕਰਨਾ, ਕਾਰੋਬਾਰ ਦੀਆਂ ਰੁਕਾਵਟਾਂ ਨੂੰ ਦੂਰ ਕਰਨਾ ਪਿਆਰੇ ਪ੍ਰਭੂ ਜੀ, ਅੱਛਾ ਪ੍ਰਮੋਸ਼ਨ ਹੋਣ 'ਚ ਇਹਨਾਂ ਦੀ ਮਦਦ ਕਰਨਾ। ਮਨਪ੍ਰੀਤ ਕੌਰ ਲਈ ਦੁਆ ਕਰਦੇ ਖੁਦਾਵੰਦ, ਤੁਸੀਂ ਕਲਾਮ ਦੇ ਵਿੱਚ ਕਿਹਾ ਪਿਤਾ ਪਰਮੇਸ਼ਰ ਕਿ ਜੋ ਕੰਮ ਮਨੁੱਖਾਂ ਤੋਂ ਨਹੀਂ ਹੋ ਸਕਦਾ ਉਹ ਪਰਮੇਸ਼ਰ ਦੇ ਦੁਆਰਾ ਹੋ ਸਕਦਾ ਹੈ। ਜੋ ਵੀ ਇਹਨਾਂ ਨੂੰ ਆਪਣੀ ਜ਼ਿੰਦਗੀ 'ਚ ਪਿਤਾ ਪਰਮੇਸ਼ਰ ਲੱਗਦਾ ਕਿ ਉਹ ਕੰਮ ਇਹਨਾਂ ਲਈ ਨਹੀਂ ਹੋਏਗਾ ਖੁਦਾ, ਜਿਨ੍ਹਾਂ ਦੇ ਉਸ ਹਰ ਇੱਕ ਕੰਮ ਨੂੰ ਇਹਨਾਂ ਦੀ ਜ਼ਿੰਦਗੀ 'ਚ ਹੋਣ 'ਚ ਇਹਨਾਂ ਦੀ ਮਦਦ ਕਰੋ, ਇਹਨਾਂ ਨੂੰ ਵਿਜ਼ਿਟਰ ਵੀਜ਼ਾ ਟਿਕਟਸ ਮਿਲਣ 'ਚ ਇਹਨਾਂ ਦੀ ਮਦਦ ਕਰੋ ਪ੍ਰਭੂ ਜੀ। ਯੋਤਸਨਾ ਲਈ ਦੁਆ ਕਰਦੇ ਪਿਤਾ ਪਰਮੇਸ਼ਰ ਖੁਦਾ, ਇਸ ਭੈਣ ਨੂੰ ਆਇਲਸ ਦਾ ਐਗਜ਼ਾਮ ਕਲੀਅਰ ਕਰਨ 'ਚ ਇਹਨਾਂ ਦੀ ਮਦਦ ਕਰਨਾ, ਗਿਆਨ ਬੁੱਧ ਔਰ ਸਮਝ ਦੇਣਾ। ਗਿਆਨ ਕੌਰ ਲਈ ਦੁਆ ਕਰਦੇ ਖੁਦਾਵੰਦ, ਇਹਨਾਂ ਨੂੰ ਆਪਣੇ ਗਿਆਨ ਬੁੱਧ ਸਮਝ ਨੂੰ ਦੇਣਾ ਖੁਦਾ, ਅੱਖਾਂ ਦੀ ਰੋਸ਼ਨੀ ਵਿੱਚ ਵਾਧਾ ਕਰਨਾ, ਸਰੀਰ ਦੇ ਰੋਗਾਂ ਤੋਂ ਆਜ਼ਾਦ ਕਰਨਾ ਪ੍ਰਭੂ ਜੀ। ਦੁਆ ਕਰਦੇ ਮਹਾਨ ਖੁਦਾਵੰਦ ਰਸ਼ਪਾਲ ਸਿੰਘ ਲਈ ਪਿਤਾ ਪਰਮੇਸ਼ਰ, ਜੋ ਨਸ਼ਾ ਕਰਦੇ ਨੇ ਖੁਦਾ, ਹਰ ਤਰ੍ਹਾਂ ਦਾ ਨਸ਼ਾ ਇਹਨਾਂ ਦੀ ਜ਼ਿੰਦਗੀ ਚੋਂ ਦੂਰ ਹੋ ਜਾਵੇ ਪਿਤਾ ਪਰਮੇਸ਼ਰ, ਇਹਨਾਂ ਦੇ ਘਰ ਵਿੱਚੋਂ ਹਰ ਇੱਕ ਨਸ਼ਾ, ਹਰ ਸ਼ਰਾਬ ਯਿਸੂ ਨਾਮ 'ਚ ਰੱਦ ਹੋ ਜਾਵੇ, ਕੈਂਸਲ ਹੋ ਜਾਵੇ। ਪ੍ਰਾਰਥਨਾ ਕਰਦੇ ਪਿਆਰੇ ਪਰਮੇਸ਼ਰ ਪ੍ਰਭੂ ਜੀ, ਇਹਨਾਂ ਘਰਾਂ ਵਿੱਚ ਰੱਖੇ ਇਸ ਜਲ ਔਰ ਤੇਲ ਲਈ ਪਿਆਰੇ ਖੁਦਾਵੰਦ, ਅੱਜ ਤੋਂ ਕੋਈ ਆਮ ਜਲ ਤੇਲ ਨਹੀਂ ਹੈ ਮਹਾਨ ਪਿਤਾ, ਅੱਜ ਤੋਂ ਇਹ ਸ਼ਿਫਾ ਛੁਟਕਾਰਾ ਤੇ ਆਜ਼ਾਦੀ ਦੇਣ ਵਾਲਾ ਪਾਕ ਪਵਿੱਤਰ ਲਹੂ ਆ ਪਿਤਾ। ਅੱਜ ਤੋਂ ਉਹ ਲਹੂ ਆ ਖੁਦਾ ਜੋ ਤੁਸੀਂ ਕਰੂਸ ਉੱਤੇ ਵਹਾਇਆ, ਸ਼ੈਤਾਨ ਨੂੰ ਹਰਾਇਆ ਤੇ ਸਾਰੇ ਪਾਪਾਂ ਨੂੰ ਮਾਫ ਕੀਤਾ। ਅੱਜ ਤੋਂ ਕੋੜਿਆਂ ਵਾਲਾ ਲਹੂ ਆ ਪ੍ਰਭੂ ਜੀ, ਜਿਹਦੇ ਵਸੀਲੇ ਤੁਸੀਂ ਇਨਸਾਨ ਨੂੰ ਦੁੱਖਾਂ ਰੋਗਾਂ ਬਿਮਾਰੀਆਂ ਤੋਂ ਆਜ਼ਾਦ ਕੀਤਾ। ਅੱਜ ਤੋਂ ਇਹ ਸ਼ਿਫਾ ਛੁਟਕਾਰਾ ਔਰ ਆਜ਼ਾਦੀ ਦੇਣ ਵਾਲਾ ਪਾਕ ਪਵਿੱਤਰ ਲਹੂ ਜਦ ਵੀ ਇਹਨਾਂ ਦੇ ਘਰਾਂ ਦੇ ਕੋਨੇ-ਕੋਨੇ ਤੇ ਛਿੜਕਿਆ ਜਾਵੇ, ਹਰ ਇੱਕ ਕੋਨਾ ਪਵਿੱਤਰ ਸ਼ੁੱਧ ਆਜ਼ਾਦ ਹੋ ਜਾਵੇ, ਸਾਰੇ ਰੋਗ ਬਿਮਾਰੀਆਂ ਨਾਸ਼ ਭਸਮ ਖਤਮ ਹੋ ਜਾਣ, ਤੁਹਾਡੀ ਕਿਰਪਾ ਦਇਆ ਭਲਾਈ ਇਹਨਾਂ ਦੇ ਘਰਾਂ ਉੱਤੇ ਠਹਿਰ ਜਾਵੇ, ਤੁਹਾਡਾ ਰੂਹ ਪਾਕ ਇਹਨਾਂ ਨੂੰ ਛੂ ਕੇ ਆਜ਼ਾਦ ਕਰੇ, ਪਵਿੱਤਰ ਕਰੇ ਖੁਦਾਵੰਦ। ਪੂਰੇ ਹੀ ਘਰਾਂ ਵਿੱਚ ਤੁਹਾਡੀ ਸੱਚੀ ਸ਼ਾਂਤੀ ਨੂੰ ਮੰਗਦੇ ਹਾਂ, ਪ੍ਰਾਰਥਨਾ ਯਿਸੂ ਨਾਮ ਦੇ ਵਿੱਚ ਮੰਗਦੇ ਹਾਂ, ਆਮੀਨ, ਆਮੀਨ, ਆਮੀਨ।
ਸਾਰੀ ਕਲੀਸਿਆ ਨੂੰ ਪਿਆਰ ਭਰੀ ਜੈ ਮਸੀਹ ਦੀ। ਅੱਜ ਦੀ ਇਸ ਪ੍ਰਾਰਥਨਾ ਸਭਾ ਨੂੰ ਸੁਣਨਾ ਤੁਹਾਡੇ ਲਈ ਆਸ਼ੀਸ਼ ਤੇ ਬਰਕਤ ਦਾ ਕਾਰਨ ਬਣੇ। ਅਗਰ ਤੁਸੀਂ ਵੀ ਸਿਸਟਰ ਮਨਪ੍ਰੀਤ ਨਾਲ ਆਪਣੇ ਪਰਿਵਾਰ ਦੀਆਂ ਸਮੱਸਿਆਵਾਂ ਸੰਬੰਧੀ ਗੱਲ ਕਰਨੀ ਅਤੇ ਪ੍ਰਾਰਥਨਾ ਕਰਵਾਉਣੀ ਚਾਹੁੰਦੇ ਹੋ ਤਾਂ ਇਸ ਨੰਬਰ ਤੇ ਬਾਹਠ ਅੱਠ ਸੌ ਅੱਠ ਛਿਆਨਵੇਂ ਸੱਤ ਇਕੱਤੀ ਤੇ ਕਾਲ ਕਰਕੇ ਜਾਂ WhatsApp ਤੇ ਮੈਸੇਜ ਕਰਕੇ ਆਪਣੀ ਪ੍ਰੇਅਰ ਰਿਕੁਐਸਟ ਲਿਖਵਾ ਸਕਦੇ ਹੋ। ਪ੍ਰੇਅਰ ਲਾਈਨ ਨੰਬਰ ਤੇ ਕਾਲ ਕਰਨ ਦਾ ਸਮਾਂ ਸਵੇਰੇ ਅੱਠ ਤੋਂ ਸ਼ਾਮ ਅੱਠ ਤੱਕ ਦਾ ਹੈ। ਕਿਰਪਾ ਕਰਕੇ ਸਵੇਰੇ ਅੱਠ ਤੋਂ ਪਹਿਲਾਂ ਅਤੇ ਸ਼ਾਮ ਅੱਠ ਤੋਂ ਬਾਅਦ ਕਾਲ ਨਾ ਕੀਤੀ ਜਾਵੇ। ਧੰਨਵਾਦ। ਜੈ ਮਸੀਹ ਦੀ।